السلام علیکم دوستو، کیسے ہو جی آپ؟ ਉਮੀਦ ਹੈ ਕਿ ਸਾਰੇ ਭੈਣਾਂ ਭਰਾ ਠੀਕ ਠਾਕ ਹੋਸੋ। ਤੁਹਾਡੇ ਭੈਣਾਂ ਭਰਾਵਾਂ ਦੀਆਂ ਦੁਆਵਾਂ ਨਾਲ ਅੱਲਾਹ ਤਾਲਾ ਨੇ ਅੱਜ ਮੇਰੇ ਤੇ ਬੜੀ ਮਿਹਰਬਾਨੀ ਕੀਤੀ। ਸਾਡੀ ਜਨਾਬ ਪਿਨ ਯੂਟਿਊਬ ਦੀ ਤਰਫੋਂ ਆ ਗਈ ਹੈ ਤੇ ਉਹ ਹੁਣ ਮੈਂ ਲੈਣ ਜਾ ਰਿਹਾ। ਮੈਂ ਕਿਹਾ ਕਿ ਦੋਸਤਾਂ ਨਾਲ ਸਾਥ ਸ਼ੇਅਰ ਕਰਾਂਗੇ। ਤੇ ਉਹ ਫੇਜ਼ 6 ਵਿੱਚ ਮੇਰਾ ਚਾਚੂ ਹੁੰਦਾ ਹੈ, ਉਹਨਾਂ ਦਾ ਐਡਰੈਸ ਦਿੱਤਾ ਸੀ, ਉਹਨਾਂ ਕੋਲ ਮੇਰੀ ਪਿਨ ਆਈ ਹੈ ਤੇ ਹੁਣ ਮੈਂ ਲੈਣ ਚੱਲਿਆ। یقین کریں دوستو، آج بہت خوشی ہو رہی ہے کہ ایک سال ہم نے پورا محنت کی ہے اور محنت کا پھل ہمیں مل گیا ہے۔ تو ابھی میں جا رہا ہوں، فیز 6 کے قریب ہی ہوں، پہنچنے والا ہوں۔ تو پھر انشاءاللہ جب پن ملتی ہے، پھر وہ بھی آپ کے ساتھ شیئر کرتے ہیں۔ بہت شکریہ، ساتھ رہیں۔ آپ دوستوں کا بہت شکریہ۔
ਦੁਆਵਾਂ ਦੇ ਨਾਲ ਕਿ ਸਾਨੂੰ ਵੀ ਪਤਾ ਲੱਗਾ ਕਿ ਇਹਨੂੰ ਪਿੰਨ ਆਂਹਦੇ ਨੇ। ਤੇ ਅਸੀਂ ਵਕਾਸ ਅਹਿਮਦ ਨੂੰ ਬੁਲਾਨੇ ਆਂ ਮੇਰੇ ਦੋਸਤੋ ਆਪਣੇ ਸਟੂਡੀਓ ਦੇ ਵਿੱਚ, ਤੇ ਉਹਦੇ ਤੋਂ ਉਹਨੂੰ ਮੁਬਾਰਕਬਾਦ ਦਿੰਦੇ ਆਂ ਤੇ ਇਹ ਪਿੰਨ ਦੇ ਹਵਾਲੇ ਕਰਦੇ ਆਂ। ਵਕਾਸ ਸਾਹਿਬ, ਆਓ ਜ਼ਰਾ ਇੱਥੇ ਅੱਗੇ ਨੇ।
السلام علیکم جی، سب دوست کیسے ہیں جی؟ آپ دیکھ رہے ہیں منتظر ولاگ۔ تو یہ میرے چاچو ہیں اور ایڈریس ان کا دیا ہوا تھا میں نے، اور ماشاءاللہ میں نے ایک سال محنت کی ہے اس کے لیے، یوٹیوب کے لیے، اور یوٹیوب نے، گوگل ایڈسنس نے ابھی مجھے یہ بھیجی ہے۔ تو میں آج جمعے کا دن ہے، یقین کریں کہ میں اتنا خوش ہوں، اتنا خوش ہوں کہ میری خوشی جو ہے نا سنبھالی نہیں جا رہی۔ کافی خوشی ہو رہی ہے کیونکہ میں نے پورا سال محنت کی ہے اور رات دن کی ہے محنت اس چیز کے لیے کہ یہ مجھے جلدی ملے، لیکن اللہ کا شکر ہے ملی ہے اور چاچا انصر کے پاس پہنچی ہے اور انہوں نے مجھے بتایا ہے کہ آپ کی ਪਿਨ جو ہے نا وہ ہمارے پاس پہنچ گئی ہے۔
ਕਿ ਇਹ ਨਹੀਂ ਕਿ ਮੇਰਾ ਚੈਨਲ ਤਾਂ ਤੁਸੀਂ ਦੇਖ ਹੀ ਰਹੇ ਹੋ ਜਿਤਨੇ ਸਬਸਕ੍ਰਾਈਬਰ ਹਨ, ਪਿੰਨ ਇਹਦੀ ਆਈ ਹੈ, ਯਕੀਨ ਕਰੋ, ਲੇਕਿਨ ਖੁਸ਼ੀ ਮੈਨੂੰ ਹੋਈ ਹੈ। ਯਕੀਨ ਕਰੋ ਕਿ ਇੰਜ ਲੱਗਦਾ ਹੈ ਜਿਵੇਂ ਪਿੰਨ ਇਹ ਮੇਰੀ ਹੀ ਹੈ, ਇਤਨੀ ਖੁਸ਼ੀ ਮੈਨੂੰ ਹੋਈ।
ਤੁਹਾਨੂੰ ਪਤਾ ਹੋਣਾ ਚਾਹੀਦਾ, ਭਾਵੇਂ ਘਰ ਦੇ 10 ਚੈਨਲ ਹੋਣ, ਇੱਕ ਹੀ ਚੈਨਲ ਦੀ ਵੀ ਪਿਨ ਹੋ ਜਾਂ ਉਹ ਗਰੋ ਕਰਨ ਲੱਗ ਪਵੇ ਨਾ, ਤੇ ਇਨਸਾਨ ਨਾਲ ਵਾਲੇ ਦੂਸਰੇ ਜਿਸ ਦਾ ਚੈਨਲ ਹੁੰਦਾ, ਉਹਨੂੰ ਇਤਨੀ ਖੁਸ਼ੀ ਹੁੰਦੀ ਹੈ ਕਿ ਸਾਡਾ ਯਾਰ ਇੱਕ ਚੈਨਲ ਤੇ, ਅਸੀਂ 10 ਚੈਨਲ ਬਣਾਏ ਨੇ, 10 ਚੋਂ ਇੱਕ ਚੈਨਲ ਤੇ ਇੱਥੋਂ ਤੱਕ ਪਹੁੰਚਿਆ ਨਾ ਕਿ ਮੋਨੋ ਹੋ ਗਿਆ। ਉਸ ਤੋਂ ਬਾਅਦ ਗੂਗਲ ਐਡਸੈਂਸ ਦੀ ਤਰਫੋਂ ਸਾਨੂੰ ਪਿਨ ਕੋਡ ਆਇਆ ਹੈ, ਫਿਰ ਅਸੀਂ ਅੱਗੇ ਜਾਵਾਂਗੇ ਇਨਸ਼ਾਅੱਲਾ। ਤੇ ਬਹਰਹਾਲ ਖੁਸ਼ੀ ਤੁਹਾਨੂੰ ਪਤਾ ਹੈ ਕਿ ਕਾਫੀ ਇਨਸਾਨ ਨੂੰ ਹੁੰਦੀ ਹੈ। ਤੇ ਮੈਂ ਪਹਿਲੇ ਇਹਨਾਂ ਨੂੰ ਮੁਬਾਰਕ ਦੇਵਾਂਗਾ ਕਿਉਂਕਿ ਮੈਂ ਇਸ ਸਾਈਡ ਤੇ ਆ ਹੀ ਨਾ ਰਿਹਾ ਯੂਟਿਊਬ ਦੀ ਤਰਫ ਨਾ, ਤੇ ਮੈਂ ਸਿਰਫ ਫੇਸਬੁੱਕ, ਵਟਸਐਪ, ਇਹ ਉਹ ਸਾਰਾ ਇਸਤੇਮਾਲ ਕਰਦਾ ਸੀ। ਇਹਨਾਂ ਮੈਨੂੰ ਕਿਹਾ ਚਾਚੇ ਨੇ ਕਿ ਤੂੰ ਇਸ ਤਰ੍ਹਾਂ ਕਰ, ਆਪਣਾ ਯੂਟਿਊਬ ਦਾ ਚੈਨਲ ਬਣਾ, ਔਰ ਇਹਨੇ ਖੁਦ ਹੀ ਮੈਨੂੰ ਪਿਛਲੀਆਂ ਸਰਦੀਆਂ 'ਚ ਰੋਜ਼ਿਆਂ 'ਚ ਬਣਾ ਕੇ ਦਿੱਤਾ ਹੈ। ਤੇ ਹੈ ਨਾ ਰੋਜ਼ਿਆਂ 'ਚ ਤਾਂ ਅੱਲਾ ਦਾ ਸ਼ੁਕਰ ਹੈ, ਮਾਰਚ 23 ਮਾਰਚ ਨੂੰ ਮੇਰਾ ਚੈਨਲ ਮੋਨੋ ਹੋ ਗਿਆ ਅਲਹਮਦੁਲਿਲਾ। ਇੱਕ ਸਾਲ ਪੂਰਾ ਟਿਕ ਕੇ ਮਿਹਨਤ ਕੀਤੀ ਹੈ ਤੇ ਮੋਨੋ ਹੋ ਗਿਆ। ਤੇ ਇਸ ਬੰਦੇ ਨੇ ਮਨ ਇਸ ਸਾਈਡ ਤੇ ਆਂਦਾ ਹੈ ਤੇ ਅੱਜ ਮੈਂ ਇੱਥੋਂ ਤੱਕ ਪਹੁੰਚ ਇਸ ਕਾਬਲ ਬਣਿਆ। ਤੇ ਇਹ ਵੇਖੋ, ਅੱਜ ਇਹ ਮਨ ਚੀਜ਼ ਮਿਲ ਗਈ ਹੈ। ਇਹ ਵੇਖ ਰਹੇ ਹੋ, ਇਹ ਗੂਗਲ ਐਡਸੈਂਸ, ਠੀਕ ਹੈ ਜੀ।
ਇਹ ਜਾਣਦੇ ਨੇ ਜਿਹੜੇ ਮੇਰੇ ਭੈਣ ਭਾਈ ਯੂਟਿਊਬ ਤੇ ਕੰਮ ਕਰਦੇ ਨੇ, ਉਹ ਇਹਨਾਂ ਚੀਜ਼ਾਂ ਨੂੰ ਅੱਛੀ ਤਰ੍ਹਾਂ ਜਾਣਦੇ ਨੇ ਕਿ ਇਹ ਪਿੰਨ ਹੁੰਦੀ ਹੈ। ਤੇ ਸਭ ਹੋਰ ਮੇਰੇ ਦੋਸਤੋ, ਇਹਨਾਂ ਦੇ ਚੈਨਲ ਦਾ ਨਾਂ ਸ਼ੁਰੂ ਵਿੱਚ ਅਸੀਂ ਦੱਸਿਆ ਹੈ ਕਿ shahvaiz vlogs ਹੈ। ਤੁਸੀਂ ਜਿਤਨੀ ਸਪੋਰਟ ਇਹਨਾਂ ਨੂੰ ਕਰ ਸਕਦੇ ਹੋ, ਜਿੰਨੇ ਵੀ ਮੇਰੇ ਭੈਣ ਭਾਈ, ਜਿੰਨੇ ਵੀ, ਇਹ ਵੀ ਸਪੋਰਟ ਕਰੇਗਾ ਤੁਹਾਨੂੰ।
ਇਨਸ਼ਾਅੱਲਾ।
ਤੇ ਤੁਸੀਂ ਸਪੋਰਟ ਕਰਨੀ ਹੈ, ਇਹ ਤੁਸੀਂ ਹੈ ਹੋ ਤੇ ਅਸੀਂ ਹਾਂ ਮੇਰੇ ਦੋਸਤੋ।
ਹਾਂ, ਕਿਉਂ ਨਹੀਂ, ਕਿ ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਜਾਣਾ ਹੈ। ਮੁੰਤਜ਼ਰ ਵਲੌਗ ਨੂੰ ਵੀ ਤੁਸੀਂ ਨਾਲ ਨਾਲ ਸਪੋਰਟ ਕਰੋ, ਇਨਸ਼ਾਅੱਲਾ ਕਿ ਉਹਨਾਂ ਨੂੰ ਵੀ ਅਸੀਂ ਇੱਥੋਂ ਤੱਕ ਲੈ ਕੇ ਪਹੁੰਚੀਏ। ਤੇ ਤੁਹਾਡਾ ਬਹੁਤ ਸ਼ੁਕਰੀਆ ਦੋਸਤੋ। ਤੇ आप दोस्तों ने मुंतज़िर व्लॉग को भी और shahvaiz vlogs को भी ज़रूर सर्च करना है और वीडियो देखें। इनका स्टोरी का चैनल है, माशाल्लाह बहुत अच्छी स्टोरी बताते हैं, फिल्मी स्टोरी होती हैं, दिखाते हैं। इंशाल्लाह मैं इनका नाम अपनी चैनल पर भी बताऊंगा आप दोस्तों को, जो मेरे इस यहाँ से मेरे चैनल पर आएंगे। ਖੁਸ਼ਕਿਸਮਤੀ ਹੈ, ਮੈਨੂੰ ਤਾਂ ਤੁਸੀਂ ਵੇਖਿਆ ਕਦੀ ਰੋਡਾਂ ਤੇ ਤੇ ਕਦੀ ਅੱਗੇ ਪਿੱਛੇ, ਤੇ ਅੱਜ ਇਸ ਸਟੂਡੀਓ ਦੇ ਵਿੱਚ ਖੜਾ ਹੋ ਕੇ ਮੈਂ ਨਾਲ ਇਹਨਾਂ ਦੇ ਵੀਡੀਓ ਬਣਾ ਰਿਹਾ, ਕਿਉਂਕਿ ਮੇਰਾ ਵੀ ਬੜਾ ਦਿਲ ਕਰਦਾ ਹੈ ਕਿ ਮੈਂ ਇਸ ਤਰ੍ਹਾਂ ਸਟੂਡੀਓ ਬਣਾਵਾਂ, ਲੇਕਿਨ ਇਤਨੀ ਜਗ੍ਹਾ ਨਹੀਂ ਹੈ ਮੇਰੇ ਪਾਸ ਜਿੱਥੇ ਮੈਂ ਜਾ ਕੇ ਸਟੂਡੀਓ ਬਣਾਵਾਂ। ਛੋਟੇ ਛੋਟੇ ਬੱਚੇ ਨੇ, ਫਿਰ ਮੁਸ਼ਕਲ ਹੋ ਗਈ।
ਇਨਸ਼ਾਅੱਲਾ, ਇਨਸ਼ਾਅੱਲਾ ਇੱਕ ਦਿਨ ਇਹਨਾਂ ਦਾ ਵੀ ਸਟੂਡੀਓ ਬਣਾਵਾਂਗੇ। ਲੇਕਿਨ ਮੇਰੇ ਦੋਸਤੋ, ਇਹ ਕੋਈ ਕੰਮ ਵੀ ਹੈ ਨਾ, ਤੁਸੀਂ ਬਿਹਤਰ ਜਾਣਦੇ ਹੋ, ਕੋਈ ਕੰਮ ਵੀ ਹੈ, ਮਿਹਨਤ ਨਾਲ ਹੈ ਮੇਰੇ ਦੋਸਤੋ। ਹੁਣ ਵੇਖੋ ਇਹਨਾਂ ਦਾ ਮਾਸ਼ਾਅੱਲਾ ਸਾਲ ਦੇ ਵਿੱਚ ਚੈਨਲ ਮੋਨੋ ਹੋ ਗਿਆ, ਪਿੰਨ ਆ ਗਈ। ਮੈਂ ਇਹ ਚੈਨਲ ਨਵਾਂ ਬਣਾਇਆ, ਇਹਨੂੰ 3 ਮਹੀਨੇ ਹੋ ਗਏ। ਲੇਕਿਨ ਪਹਿਲੇ ਤੁਸੀਂ ਮੇਰੇ ਚੈਨਲ ਵੇਖੇ ਹੋਣਗੇ ਜਿਨ੍ਹਾਂ 2-2, 3-3 ਸਾਲ ਤੇ ਮੈਂ ਮਿਹਨਤ ਕੀਤੀ, ਲੇਕਿਨ ਨਹੀਂ ਹਾਸਲ ਹੋਇਆ। ਲੇਕਿਨ ਇਹ ਤੁਹਾਡੀ ਫਿਰ ਵੀ ਸਪੋਰਟ ਦੇ ਨਾਲ ਸਾਰਾ ਕੁਝ ਹੁੰਦਾ ਮੇਰੇ ਦੋਸਤੋ। ਲੇਕਿਨ ਇਹ ਚੈਨਲ ਅਸੀਂ ਬਣਾਇਆ ਹੈ ਆਪਣਾ ਜਿਹੜਾ ਹੈ, ਜਿਸ ਚੈਨਲ ਹੈ, ਜਿਸ ਸਟੂਡੀਓ 'ਚ ਅਸੀਂ ਬੋਲ ਰਹੇ ਹਾਂ, ਇਹ ਚੈਨਲ ਮੇਰੇ ਦੋਸਤੋ ਸਟੋਰੀਆਂ ਤੇ, ਕਹਾਣੀਆਂ ਤੇ, ਜਾਂ ਜਿਹੜੀ ਟ੍ਰੈਂਡਿੰਗ ਵੀਡੀਓ ਚੱਲ ਰਹੀ ਹੋਵੇ, ਇਹ ਉਸ ਤੇ ਮੁਤੱਲਕ ਤੁਹਾਨੂੰ ਇਤਲਾਹ ਕੀਤੀ ਜਾਂਦੀ ਹੈ, ਉਸ ਮੁਤੱਲਕ ਇਹ ਚੈਨਲ ਬਣਾਇਆ ਹੈ। ਤੇ ਵੀਡੀਓ ਦੇਖਿਆ ਹੈ ਜ਼ਰੂਰ ਤੁਸੀਂ ਆਪਣਾ ਮੁੰਤਜ਼ਰ ਵਲੌਗ ਦੇ ਚੈਨਲ ਤੇ, ਤੇ ਇਨਸ਼ਾਅੱਲਾ ਤੁਹਾਨੂੰ ਅੱਛੀਆਂ ਲੱਗਣਗੀਆਂ।
ਤੇ ਸਾਡੀ ਜਿਹੜੀ ਵੀਡੀਓ ਹੈ ਵਲੋਗਿੰਗ ਵਿੱਚ ਹੀ ਹੁੰਦੀ ਹੈ, ਮਾੜੀ ਕਰਕੇ ਉਹ ਆਪਣੇ ਦੋਸਤਾਂ ਅੱਗੇ ਸ਼ੇਅਰ ਕਰ ਦੇਈਦੀ ਹੈ ਵੀਡੀਓ। ਤੇ ਠੀਕ ਹੈ ਫਿਰ ਅਬ ਆਪ ਤੇ ਇਹ ਮੁੰਤਜ਼ਰ ਵਲੌਗ ਜਿਹੜਾ ਚੈਨਲ ਹੈ ਨਾ, ਇਹ ਮੇਰੇ ਚਾਚੂ ਹਨ, ਇਹਨਾਂ ਦਾ ਨਾਮ ਹੈ ਅਨਸਰ ਅੱਬਾਸ। ਤੇ ਇਹਨਾਂ ਤੋਂ ਥੋੜਾ ਜਿਹਾ ਨਾ ਚੱਲਣਾ ਮੁਸ਼ਕਲ ਹੈ, ਚੱਲਣ ਲੱਗਿਆਂ ਤਕਲੀਫ ਹੁੰਦੀ ਹੈ ਪੈਰਾਂ ਨੂੰ ਨਾ। ਤੇ ਇਹਨਾਂ ਇੱਥੇ ਕਮਰੇ ਦੇ ਵਿੱਚ ਹੀ ਸਟੂਡੀਓ ਬਣਾਇਆ ਹੋਇਆ ਹੈ। ਸਟੂਡੀਓ ਬਣਾ ਕੇ ਇੱਥੇ ਸਟੋਰੀ ਜਿਹੜੀ ਹੈ ਨਾ, ਉਹ ਆਪਣਾ ਤੁਹਾਡੇ ਤੱਕ ਸ਼ੇਅਰ ਕਰਦੇ ਨੇ, ਕਿਉਂਕਿ ਤੁਹਾਨੂੰ ਪਤਾ ਵਲੋਗਿੰਗ ਕਰਨੀ ਹੋਵੇ ਤਾਂ ਫਿਰ ਬਾਹਰ ਨਿਕਲਣਾ ਪੈਂਦਾ, ਚੱਲਣਾ ਪੈਂਦਾ, ਤੇ ਉਹ ਚੱਲਣ ਵਿੱਚ ਥੋੜੀ ਜਿਹੀ ਮੁਸ਼ਕਲ ਪੈਦਾ ਹੁੰਦੀ ਉਹਨਾਂ ਨੂੰ। ਇਸ ਵਜ੍ਹਾ ਤੋਂ ਉਹਨਾਂ ਕਮਰੇ ਦੇ ਵਿੱਚ ਹੀ ਸਟੂਡੀਓ ਬਣਾਇਆ ਹੈ ਕਿ ਆਪਣਾ ਜਦੋਂ ਫਾਰਗ ਹੋਇਆ, ਆਪਣੀ ਬੈਠ ਕੇ ਆਰਾਮ ਨਾਲ ਵੀਡੀਓ ਐਡੀਟਿੰਗ ਵੀ ਕੀਤੀ ਔਰ ਬਣਾਈ ਵੀ, ਫਿਰ ਤੁਹਾਡੇ ਦੋਸਤਾਂ ਨਾਲ ਅੱਗੇ ਸ਼ੇਅਰ ਕਰ ਦਿੱਤੀ। ਤੇ आप दोस्तों से गुजारिश है कि आप इनका भी चैनल वहाँ तक ले जाएं कि जल्दी जल्दी 1K हो जाए और मोनो हो जाए। और उसके बाद इंशाल्लाह आपको स्टूडियो का भी हम विज़िट करवाएंगे कि हमारा स्टूडियो है कितना सारा, और जो हम आपको दिखाते हैं वो क्या दिखाते हैं, सारा आपको ना तफसील से हम वीडियो बना के दिखाएंगे।
ਤੇ اسی ਜਨਾਬ ਸ਼ਵੇਜ਼ ਵਲੌਗ ਨੂੰ ਉਹਨਾਂ ਦੀ ਪਿੰਨ ਉਹਨਾਂ ਦੇ ਹਵਾਲੇ ਕਰਦੇ ਹਾਂ ਮੇਰੇ ਦੋਸਤੋ। ਇਹ ਜਨਾਬ ਤੁਹਾਡੀ ਪਿੰਨ ਹੈ ਤੇ ਬਹੁਤ ਬਹੁਤ ਸਾਡੀ ਤਰਫੋਂ ਤੁਹਾਨੂੰ ਮੁਬਾਰਕ ਹੋਵੇ। ਤੇ ਵੀਡੀਓ ਲੰਮੀ ਹੋ ਜਾਣੀ ਮੇਰੇ ਦੋਸਤੋ, ਤੇ ਵੀਡੀਓ ਨੂੰ ਅੱਜ ਇੱਥੇ ਹੀ ਖਤਮ ਕਰਾਂਗੇ। ਅੱਲਾ ਸੋਹਣੇ ਦੇ ਹਵਾਲੇ, ਆਪਣਾ ਢੇਰ ਸਾਰਾ ਖਿਆਲ ਰੱਖਿਆ ਜੇ, ਦੁਆਵਾਂ ਵਿੱਚ ਯਾਦ ਰੱਖਿਆ ਜੇ ਤੇ ਜਾਂਦੀ ਵਾਰੀ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਜੇ।
अच्छा जी, एक मिनट। यकीन करें दोस्तों कि ये आज मिली है ना, पूरे साल की मेहनत का फल मिल गया मुझे। मुझे अब ऐसे इतनी खुशी हो रही है ना, इतनी कि जो मैं कहना कि मैं किस तरह इसਨੂੰ समेटां, लेकिन नहीं समेटी तो गूगल वालों का भी बहुत शुक्रिया जिन्होंने हमारा साथ दिया कि जल्दी जल्दी उन्होंने, गूगल वालों ने हमें बोला था कि 3 हफ्ते में आपको ना हम ये भेज देंगे, लेकिन क्योंकि वो टाइम बताते हैं ना कितने टाइम तक आ जाएगी, लेकिन अल्लाह का शुक्र है कि एक हफ्ते में ही हमारे पास पहुंच गई है।
ਸਮਝੋ ਕਿ ਗਚੀਚੀਆਂ ਚੜ੍ਹ ਰਹੀਆਂ ਹੈਗੀਆਂ।
तो अब मज़ीद ਵੀਡੀਓ ਲੰਬੀ ਹੋ ਜਾਏਗੀ।
ਆਪ ਸੇ ਇਜਾਜ਼ਤ ਲਵਾਂਗੇ ਔਰ ਇਹਨਾਂ ਨੂੰ ਵੀ ਇਜਾਜ਼ਤ ਦੇਵਾਂਗੇ। ਇਹਨਾਂ ਵੀ ਵਲੌਗ ਵਗੈਰਾ ਬਣਾਉਣਾ ਹੋਏਗਾ, ਕੰਮ ਤੇ ਜਾਣਾ ਹੋਏਗਾ, ਤੇ ਅਸੀਂ ਵੀ ਕੋਈ ਵੀਡੀਓ ਬਣਾਵਾਂਗੇ। ਅੱਲਾ ਸੋਹਣੇ ਦੇ ਹਵਾਲੇ।
ਇਹਨਾਂ ਦੀ ਵੀਡੀਓ ਜ਼ਰੂਰ ਵਾਚ ਕੀਤਾ ਕਰੋ, ਫੁੱਲ ਸਪੋਰਟ ਕੀਤੀ ਕਰੋ। इंशाल्लाह हमारी तरफ से आप दोस्तों को भी सपोर्ट। हमारी पिन आ गई, ये देखिए।